ਬੀਤੀ ਰਾਤ ਨਾਭਾ ਪਟਿਆਲਾ ਰੋਡ ਤੇ ਇੱਕ ਭਿਆਨਕ ਸੜਕੀ ਹਾਦਸਾ ਵਾਪਰਨ ਦੀ ਖਬਰ ਸਾਹਮਣੇ ਆਈ ਹੈ। ਇਸ ਹਾਦਸੇ ਦੇ ਵਿੱਚ ਦੋ ਗੱਡੀਆਂ ਆਹਮੋ ਸਾਹਮਣੇ ਟਕਰਾ ਗਈਆਂ ਨੇ। ਜਿਸ ਵੇਲੇ ਇਹ ਹਾਦਸਾ ਹੁੰਦਾ ਹੈ, ਉਸ ਵਕਤ ਰਾਤ ਦੇ ਕਰੀਬ 10 ਵਜੇ ਹੋਏ ਸਨ। ਮਿਲੀ ਜਾਣਕਾਰੀ ਅਨੁਸਾਰ ਇਸ ਹਾਦਸੇ ਦੇ ਵਿੱਚ ਪਤੀ ਪਤਨੀ ਸਮੇਤ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਗੱਡੀ ਦੇ ਵਿੱਚ ਪਤੀ ਪਤਨੀ ਸਵਾਰ ਸਨ, ਜਦ ਕਿ ਦੂਜੀ ਗੱਡੀ ਦੇ ਵਿੱਚ ਇੱਕ ਨੌਜਵਾਨ ਸਵਾਰ ਸੀ। ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਹਾਦਸੇ ਨੇ ਜਾਨਾਂ ਤੱਕ ਲੈ ਲਈਆਂ ਨੇ। ਇਸ ਹਾਦਸੇ ਦਾ ਸ਼ਿਕਾਰ ਹੋਣ ਵਾਲੇ ਜੋੜੇ ਦੀ ਪਹਿਚਾਣ ਹੋ ਗਈ ਹੈ। ਪਤੀ ਦਾ ਨਾਮ ਪ੍ਰਵੀਨ ਕੁਮਾਰ ਮਿੱਤਲ ਗੋਗੀ ਦੱਸਿਆ ਜਾ ਰਿਹਾ ਹੈ। ਗੱਡੀ ਦੇ ਵਿੱਚ ਉਹਨਾਂ ਦੀ ਧਰਮ ਪਤਨੀ ਵੀ ਸਵਾਰ ਸੀ। ਇਹਨਾਂ ਦੋਵਾਂ ਦੀ ਮੌਕੇ ਤੇ ਹੀ ਜਾਨ ਚਲੀ ਗਈ ਤੇ ਇੱਕ ਨੌਜਵਾਨ ਵੀ ਇਸ ਹਾਦਸੇ ਦੀ ਭੇਂਟ ਚੜ੍ਹ ਗਿਆ। ਇਸ ਜੋੜੇ ਦੇ ਪਰਿਵਾਰਕ ਮੈਂਬਰ ਘਟਨਾ ਸਥਾਨ ਤੇ ਪਹੁੰਚੇ ਨੇ। ਉਹਨਾਂ ਨੇ ਦੋਸ਼ ਲਗਾਇਆ ਹੈ ਕਿ ਗੱਡੀ ਸਵਾਰ ਨੌਜਵਾਨ ਨੇ ਨਸ਼ਾ ਕੀਤਾ ਹੋਇਆ ਸੀ। ਨਸ਼ੇ ਦੀ ਹਾਲਤ ਦੇ ਵਿੱਚ ਉਸ ਨੂੰ ਕੋਈ ਵੀ ਸੁੱਧ-ਬੁੱਧ ਨਹੀਂ ਸੀ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਉਹਨਾਂ ਦੋਸ਼ ਲਗਾਇਆ ਹੈ ਕਿ ਉਸ ਦੀ ਲਾਪਰਵਾਹੀ ਕਾਰਨ ਉਸ ਦੀ ਖੁਦ ਦੀ ਜਾਨ ਤਾਂ ਗਈ ਹੀ ਹੈ, ਨਾਲ ਹੀ ਉਹਨਾਂ ਦੇ ਪਰਿਵਾਰ ਦੇ ਦੋ ਮੈਂਬਰਾਂ ਦੀ ਜਾਨ ਵੀ ਚਲੀ ਗਈ ਹੈ। ਹੁਣ ਪੁਲਿਸ ਦੇ ਵੱਲੋਂ ਇਸ ਹਾਦਸੇ ਦੀ ਜਾਂਚ ਕੀਤੀ ਜਾ ਰਹੀ ਹੈ।
ਹੈਗਾ ਵੀ ਐਕਸੀਡੈਂਟ ਹੋਇਆ।
ਮੈਨੂੰ ਮੇਰੇ ਭਤੀਜੇ ਦਾ ਫੋਨ ਆਇਆ ਜੀ, ਕਹਿੰਦਾ ਚਾਚਾ ਜੀ ਕਿੱਥੇ ਹੋ? ਮੈਂ ਬੇਟੇ ਮੈਂ ਘਰੇ ਹੀ ਹਾਂ। ਕਹਿੰਦਾ ਫਟਾਫਟ ਬਾਹਰ ਨਿਕਲੋ, ਕਹਿੰਦਾ ਬਹੁਤ ਸੀਰੀਅਸ ਐਕਸੀਡੈਂਟ ਹੋਇਆ ਡੈਡੀ ਹੁਣ, ਕਹਿੰਦਾ ਬਹੁਤ ਸੀਰੀਅਸ ਨੇ। ਮੈਨੂੰ ਨਹੀਂ ਦੱਸਿਆ ਕੀ ਹੋਇਆ ਕੀ ਨਹੀਂ। ਮੈਂ ਕਿੱਥੇ ਹੋਇਆ? ਮੈਂ ਹਜੇ ਗੱਡੀ ਕੱਢੀ, ਨਾਲ ਦੀ ਨਾਲ ਭਤੀਜਾ ਆਇਆ, ਮੈਂ ਇਹਨੂੰ ਘਰੇ ਭੇਜਿਆ, ਮੈਂ ਤੂੰ ਘਰੇ ਜਾ, ਮੈਂ ਜਾਂਦਾ ਉੱਥੇ। ਇਹਦੇ ਨਾਲ ਮੇਰਾ ਦੋਸਤ ਸੀ, ਉਹਨੂੰ ਮੈਂ ਨਾਲ ਲੈ ਗਿਆ। ਜਾਂਦੇ ਹੀ ਦੇਖੇ ਓਡੀ ਵਾਲੇ ਨੇ ਨਸ਼ਾ ਕੀਤਾ ਹੋਇਆ ਸੀ, ਬੋਤਲ ਵਗੈਰਾ ਗੱਡੀ 'ਚੋਂ ਮਿਲੀ ਹੈ ਅਤੇ ਇੰਜੈਕਸ਼ਨ ਵਗੈਰਾ ਵੀ ਲੱਗੇ ਹੋਏ ਨੇ ਮੁੰਡੇ ਦੇ ਉੱਥੇ, ਸਰਿੰਜਾਂ ਵਗੈਰਾ ਵੀ ਪਈਆਂ ਨੇ ਕਹਿੰਦੇ। ਅਤੇ ਆਪਣੀ ਸਟਿੱਪਨੀ ਵੀ ਉਹਦੇ ਟਾਇਰ ਟੂਰ ਫਟੇ ਹੋਏ ਸੀ, ਪਤਾ ਨਹੀਂ ਪੂਰੇ ਜਿਵੇਂ ਨਸ਼ੇ 'ਚ ਅਗਲਾ ਭਜਾਇਆ ਸੀ, ਸਾਨੂੰ ਨਹੀਂ ਪਤਾ ਇਹ ਗੱਲ ਦਾ। ਅਤੇ ਗੱਡੀ ਦੇ ਇੰਨੀ ਤੇਜ਼ ਮਾਰੀ ਹੈ ਕਿ ਉਹਨੇ ਇਹਨੂੰ ਮੌਕੇ 'ਤੇ ਪੁਲਿਸ ਵਾਲੇ ਲੈ ਵੀ ਗਏ। ਸਾਡੀ ਭਾਬੀ ਵਿੱਚ ਪਈ ਸੀ, ਅਸੀਂ ਸਮਾਂ ਖੁਦ ਆਪ ਲੈ ਕੇ ਗਏ ਹਾਂ ਉਹਨਾਂ ਨੂੰ। ਸਾਡੇ ਭਾਈ ਸਾਹਿਬ ਨੂੰ ਪਟਿਆਲੇ ਅਸੀਂ ਐਂਬੂਲੈਂਸ 'ਚ ਭੇਜਿਆ। ਸਾਨੂੰ ਤਾਂ ਇਹ ਵੀ ਨਹੀਂ ਬਾਅਦ 'ਚ ਪਤਾ ਲੱਗਿਆ ਵੀ ਜਿਹੜੀ ਡੈੱਥ ਬੋਡੀ ਹੋਈ ਆ, ਉਹ ਵੀ ਮੁੰਡਾ ਨਾਭੇ ਪੁਲਿਸ ਵਾਲੇ ਛੱਡ ਗਏ, ਵੀ ਉਹਨਾਂ ਨੂੰ ਕੋਈ ਸਾਡੇ ਉਹਦੀ ਲਾਪਰਵਾਹੀ ਰਹੀ।